ਅ, ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਤੋਂ ਧਾਮ ਗੋਬਿੰਦ ਘਾਟ ਸ਼੍ਰੀ ਹੇਮਕੁੰਟ ਸਾਹਿਬ ਵਾਸਤੇ ਰਵਾਨਗੀ ਪਾਉਂਦੇ ਹੋਏ। ਆ ਗੱਡੀ ਆ ਸਾਡੀ ਆਰਟਿਕਾ, ਇਹ ਛੇ ਹਜ਼ਾਰ ਰੁਪਏ ਦੇ ਵਿੱਚ ਬੁੱਕ ਹੋਈ ਹੈਗੀ ਘਾਟ ਤੱਕ ਦੀ। ਤੇ ਚੱਲਿਆ, ਉਹਦੇ ਕੋਲ ਸਮਾਨ ਲੋਡ ਹੋ ਰਿਹਾ ਹੈਗਾ। ਇਹ ਬਾਈ ਗੁਰਜੰਟ ਦਿਸ਼ਾ ਨਿਰਦੇਸ਼ ਦਿੰਦਾ ਵੀ ਇਹਨੂੰ ਐਂ ਕਰਕੇ ਤਰਪਾਲ ਪਾ ਦੀ, ਕਿਤੇ ਮੀਂਹ ਨਾ ਆ ਜੇ। ਤੇ ਉਹ ਕੁਲਵਿੰਦਰ ਸਿੰਘ, ਫਤਿਹ ਕਰੋ, ਆਓ ਵੀ। ਸਤਿ ਸ੍ਰੀ ਅਕਾਲ। ਇਹ ਇੱਥੇ ਸੰਗਤ ਚੱਲੀ ਹੈਗੀ, ਇਹ ਸਵੇਰ ਤੋਂ ਰੈਡੀ ਹੋ ਗਈ ਸੀਗੀ। ਇਹ ਸੰਗਤ ਹੁਣ ਸਾਡੇ ਤੋਂ ਪਹਿਲਾਂ ਰਵਾਨਾ ਹੋ ਚੁੱਕੀ ਹੈ। ਅਸੀਂ ਵੀ ਹੌਲੀ ਹੌਲੀ ਨਿਕਲ ਲਾਂਗੇ ਸੋ ਸਮੇਂ ਨਾਲ। ਆ ਦੇਖੋ ਸਾਰੇ। ਸਾਡਾ ਪਾਇਲਟ ਕੁਲਵਿੰਦਰ ਸਿੰਘ ਸੇਵਾ ਕਰਦਾ ਹੋਇਆ। ਪਾਇਲਟ ਸਾਹਿਬ ਸਾਡੇ ਸਮਾਨ ਲੋਡ ਕਰੀ ਜਾਂਦੇ ਨੇ। ਦੇਖੋ, ਸਮਾਨ ਲੋਡ ਹੋ ਰਿਹਾ ਹੈਗਾ ਤੇ ਜਲਦੀ ਵੀ ਅਸੀਂ ਛੇ ਵਜੇ ਦੇ ਤੇ ਰਵਾਨਾ ਹੋ ਜਾਵਾਂਗੇ। ਸੋ ਅਗਲੇ ਕਲਿੱਪ 'ਚ ਮਿਲਦੇ ਆਂ।
ਪ੍ਰਧਾਨ ਜੀ ਦਾ ਚੈਨਲ ਵੀ ਆਪਣਾ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।